ਮੌਸਮ ਵਿਭਾਗ ਦੇ ਮੁਤਾਬਿਕ ਪਹਾੜੀ ਖੇਤਰ ਦੇ ਵਿੱਚ ਤੇਜ਼ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਇਸ ਦੇ ਚਲਦੇ ਹੀ ਰਾਵੀ ਦਰਿਆ ਦੇ ਵਿੱਚ ਡੈਮ ਤੋਂ ਪਾਣੀ ਛੱਡਿਆ ਗਿਆ ਹੈ। ਕੈਬਨਿਟ ਮੰਤਰੀ ਲਾਲਚੰਦ ktaruchak ਨੇ ਰਾਵੀ ਦਰਿਆ ਦਾ ਨਿਰੀਖਣ ਕੀਤਾ ਹੈ ਤੇ pathankot ਵਿਖੇ ਪਹੁੰਚ ਕੇ ਉਹਨਾਂ ਨੇ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਲੋਕਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਸਥਿਤੀ ਕੰਟਰੋਲ ਦੇ ਅੰਦਰ ਹੈ। ਤੇ ਉਹਨਾਂ ਕਿਹਾ ਹੈ ਕਿ ਪਿਛਲੀ ਵਾਰ ਰਾਵੀ ਦਰਿਆ ਦੇ ਅੰਦਰ ਜ਼ਿਆਦਾ ਪਾਣੀ ਆਉਣ ਕਰਕੇ ਕੋਲੀਆ ਅੱਡਾ ਕਾਫੀ ਪ੍ਰਭਾਵਿਤ ਹੋਇਆ ਸੀ ਤੇ ਇਸ ਤੋਂ ਪਹਿਲਾਂ ਹੀ ਇਹਨਾਂ ਖੇਤਰਾਂ ਦੇ ਅੰਦਰ ਬੰਨ੍ਹ ਬਣਾਏ ਗਏ ਨੇ। ਨਾਲ ਹੀ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ ਵਰਗੀ ਸਥਿਤੀ ਪੈਦਾ ਨਾ ਹੋਵੇ, ਇਸ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਰਾਵੀ ਦੇ ਨਾਲ-ਨਾਲ ਅਸਥਾਈ ਬੰਨ੍ਹ ਬਣਾਇਆ ਗਿਆ ਹੈ ਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਡਰਨ ਦੀ ਕੋਈ ਲੋੜ ਨਹੀਂ ਹੈ।
ਹਾਲਾਤ ਨੇ।
ਮੈਂ ਇਸੇ ਕਰਕੇ ਅੱਜ ਕੋਲੀਆਂ ਜਿਹੜਾ ਮਤਲਬ ਜਿੱਥੇ ਪਿਛਲੇ ਦਿਨਾਂ ਦੇ ਦੌਰਾਨ ਕਾਫੀ ਪਾਣੀ ਆਉਣ ਕਰਕੇ ਅੱਡਾ ਜਿਹੜਾ ਉਹ ਪ੍ਰਭਾਵਿਤ ਹੋਇਆ ਸੀਗਾ। ਸੋ ਕੱਲ੍ਹ ਦਾ 37,000 ਕਿਊਸਕ ਪਾਣੀ ਛੱਡਣ ਤੋਂ ਬਾਅਦ ਅੱਜ ਮੈਂ ਆਪਣੀ ਟੀਮ ਨਾਲ ਇੱਥੇ ਆਇਆ। ਸੋ ਮੈਂ ਦੇਖਿਆ ਵੀ ਕਾਫੀ ਪਾਣੀ ਰਾਵੀ 'ਚ ਜਿਹੜਾ ਉਹ ਛੱਡਿਆ ਗਿਆ, ਪਰ ਕਿਉਂਕਿ ਉੱਪਰ ਪਹਾੜੀ ਖੇਤਰ ਦੇ ਅੰਦਰ ਬਾਰਿਸ਼ ਦੀ ਸੰਭਾਵਨਾ ਜਾਂ ਬਾਰਿਸ਼ ਹੋ ਰਹੀ ਹੈ। ਲੇਕਿਨ ਕੋਈ ਗੱਲ ਨਹੀਂ, ਅਸੀਂ ਅਲਰਟ ਦੇ ਉੱਤੇ ਆ। ਸਾਡੀਆਂ ਡਿਪਾਰਟਮੈਂਟ ਦੀਆਂ 3-4 ਟੀਮਾਂ ਲੱਗੀਆਂ ਹੋਈਆਂ ਨੇ, ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ ਉਹ ਬੰਨ੍ਹ ਦਾ ਮਤਲਬ ਬਣਾਉਣ ਦੀ ਉਹਨੂੰ ਅੱਗੇ ਵੱਧ ਰਹੇ ਆ। ਸੋ ਸਥਿਤੀ ਕੋਈ ਐਸੀ ਗੱਲ ਨਹੀਂ ਹੈ, ਕੋਈ ਚਿੰਤਾ ਵਾਲੀ ਨਹੀਂ, ਲੇਕਿਨ ਫਿਰ ਵੀ ਅਸੀਂ ਖਿਆਲ ਰੱਖ ਰਹੇ ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਇਲਾਕੇ ਦੇ ਲੋਕਾਂ ਨੂੰ ਜਾਂ ਇਸ ਕਿਸਮ ਦੀ ਸਿਚੁਏਸ਼ਨ ਜੇ ਹੁੰਦੀ ਆ ਕਿ ਪਾਣੀ ਦੀ ਮਾਰ ਥੱਲੇ ਕੋਈ ਏਰੀਆ ਆ ਰਿਹਾ, ਤਾਂ ਅਸੀਂ ਉਸੇ ਵੇਲੇ ਲਗਾਤਾਰ ਜਿਹੜਾ ਉੱਥੇ ਪਹੁੰਚਾਂਗੇ ਵੀ, ਤੇ ਪਰ ਕੰਮ ਵੀ ਲਗਾਤਾਰ ਚੱਲ ਰਿਹਾ।
ਸਰ, ਕੋਈ ਪ੍ਰਪੋਜ਼ਲ ਚੱਲ ਰਿਹਾ ਸਰ?
ਉਹਨੂੰ ਲੈ ਕੇ ਤਾਂ ਪਹਿਲੀਆਂ ਦੁਆਵਾਂ ਨੇ ਸਾਡੀਆਂ ਕੁਦਰਤ ਦੇ ਅੱਗੇ ਵੀ ਕੋਈ ਸਥਿਤੀ ਨਾ ਇੱਦਾਂ ਦੀ ਬਣੇ, ਪਰ ਜੇ ਕੋਈ ਇੱਦਾਂ ਦੀ ਸਥਿਤੀ ਆਉਂਦੀ ਵੀ ਆ ਤੇ ਦੇਖੋ ਤੁਸੀਂ 3 ਟੀਮਾਂ ਲੱਗੀਆਂ ਹੋਈਆਂ ਨੇ ਠੇਕੇਦਾਰਾਂ ਦੀਆਂ, ਲਗਾਤਾਰ ਉਹ ਜਿੱਥੇ ਕਿਤੇ ਵੀ ਮਾੜੀ ਮੋਟੀ ਗੁੰਜਾਇਸ਼ ਹੈਗੀ ਉਹ ਪੁਲ ਨੂੰ ਬੰਨ੍ਹ ਨੂੰ ਬਣਾ ਰਿਹਾ। ਸੋ ਕੋਈ ਚਿੰਤਾ ਵਾਲੀ ਗੱਲ ਨਹੀਂ, ਠੀਕ ਰਹੇਗਾ ਕੰਮ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।